ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਨੇ। ਉੱਥੇ ਹੀ ਉਹ ਆਪਣੇ ਹਲਕਾ ਜਲਾਲਾਬਾਦ, ਜਿੱਥੇ ਦੋ ਵਾਰ ਜਲਾਲਾਬਾਦ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਜੋ ਡਿਪਟੀ ਸੀਐਮ ਬਣਾਇਆ ਸੀ, ਅੱਜ ਜਲਾਲਾਬਾਦ ਹਲਕੇ ਦੇ ਵਿੱਚ ਪਹੁੰਚੇ ਸੁਖਬੀਰ ਸਿੰਘ ਬਾਦਲ ਤਾਂ ਇੱਕ ਬੀਬੀ ਨੇ ਉਹਨਾਂ ਦੀ ਗੱਡੀ ਰੋਕ ਕੇ ਕਿਸ ਤਰ੍ਹਾਂ ਉਹਨਾਂ ਦੇ ਅੱਗੇ ਗੁਹਾਰ ਲਗਾਈ ਏ। ਜੋ ਪੰਜਾਬ ਦੇ ਸੀਐਮ ਸਾਬਕਾ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਦੋਂ ਸਰਕਾਰ ਬਣ ਗਈ ਅਕਾਲੀ ਦਲ ਦੀ ਤਾਂ ਤੁਹਾਡੀਆਂ ਸਾਰੀਆਂ ਤਮੰਨਾਵਾਂ ਪੂਰੀਆਂ ਕਰ ਦੇਵਾਂਗਾ। ਸੁਖਬੀਰ ਸਿੰਘ ਬਾਦਲ ਤੇ ਉਸ ਬੀਬੀ ਦੀ ਤੁਹਾਨੂੰ ਵਾਰਤਾ ਸੁਣਾਉਂਦੇ ਹਾਂ ਵੀਡੀਓ ਦੇ ਵਿੱਚ, ਕਿਸ ਤਰ੍ਹਾਂ ਬੀਬੀ ਅੱਗੇ ਗੱਡੀ ਦੇ ਹੋ ਜਾਂਦੀ ਏ ਤੇ ਗੱਡੀ ਸੁਖਬੀਰ ਬਾਦਲ ਨੂੰ ਰੋਕਣੀ ਪੈਂਦੀ ਏ। ਜੇਕਰ ਸੁਖਬੀਰ ਬਾਦਲ ਦਾ ਕਾਫਲਾ ਨਾ ਰੁਕਦਾ ਤਾਂ ਫਿਰ ਉਹ ਬੀਬੀ ਜਿਹੜੀ ਏ ਅੱਗੇ ਗੱਡੀ ਦੇ ਥੱਲੇ ਆ ਸਕਦੀ ਸੀ। ਉਹ ਯਕਦਮ ਗੱਡੀ ਦੇ ਅੱਗੇ ਆ ਗਈ, ਦੋਨੋਂ ਹੱਥ ਕਰਕੇ ਸੁਖਬੀਰ ਬਾਦਲ ਦਾ ਕਾਫਲਾ ਰੁਕ ਗਿਆ, ਜਿਸ ਤੋਂ ਬਾਅਦ ਬੀਬੀ ਨੇ ਆਪਣੇ ਹਾਲਾਤ ਦੱਸੇ ਨੇ। ਉਹ ਜਿਹੜੀ ਔਰਤ ਜਲਾਲਾਬਾਦ ਹਲਕੇ ਤੋਂ ਰਹਿਣ ਵਾਲੀ ਏ ਔਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਔਰ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕੀਤਾ ਹੈ। ਤੁਹਾਨੂੰ ਅਸੀਂ ਉਹ ਵੀਡੀਓ ਸੁਣਾਵਾਂਗੇ, ਕਿਸ ਤਰ੍ਹਾਂ ਉਹ ਬੀਬੀ ਜਿਹੜੀ ਹੈ ਦੁਹਾਈ ਲਗਾ ਰਹੀ ਹੈ, ਬਾਕੀ ਸਰਕਾਰਾਂ ਨੂੰ ਦੱਸ ਰਹੀ ਕਿ ਇਹਨਾਂ ਨੇ ਸਾਡਾ ਕੁਝ ਨਹੀਂ ਕੀਤਾ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਲਈ ਕਰਕੇ ਨੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੁਖਬੀਰ ਸਿੰਘ ਬਾਦਲ ਜੋ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਰਹੇ ਨੇ, ਸਭ ਤੋਂ ਪਹਿਲਾਂ 2009 ਦੇ ਵਿੱਚ ਜਦੋਂ ਉਹਨਾਂ ਨੇ ਹਲਕਾ ਜਲਾਲਾਬਾਦ ਚੁਣਿਆ, ਜਲਾਲਾਬਾਦ ਹਲਕੇ ਤੋਂ ਉਹਨਾਂ ਨੂੰ ਸਰਦਾਰ ਸ਼ੇਰ ਸਿੰਘ ਘੁਬਾਇਆ ਨੇ ਆਪਣੀ ਸੀਟ ਛੱਡ ਕੇ ਤੇ ਜਲਾਲਾਬਾਦ ਹਲਕੇ ਤੋਂ ਚੋਣ ਲੜਾਈ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਕਦੀ ਵਿਧਾਨ ਸਭਾ ਚੋਣ ਕਿਸੇ ਖੇਤਰ ਤੋਂ ਨਹੀਂ ਲੜੇ। ਉਹਨਾਂ ਨੂੰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਐਸੀ ਸੀਟ ਨਜ਼ਰ ਨਹੀਂ ਆਈ ਜਿੱਥੋਂ ਜਿੱਤ ਪ੍ਰਾਪਤ ਕਰ ਸਕਦੇ ਸੀ, ਕਿਉਂਕਿ 2009 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਤੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਨੇ ਆਪਣੀ ਸੀਟ ਛੱਡ ਦਿੱਤੀ ਸੀ, ਜੋ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਹਲਕੇ ਵਿੱਚ ਲੈ ਕੇ ਆਏ ਸੀ, ਜਲਾਲਾਬਾਦ ਦਾ ਵਿਕਾਸ ਕਰ ਸਕਣ, ਜਲਾਲਾਬਾਦ ਦੇ ਵਿੱਚ ਜੋ ਲੋਕਾਂ ਦੇ ਹਾਲਾਤ ਨੇ ਉਹ ਸੁਧਰ ਸਕਣ। ਜਿਸ ਕਾਰਨ ਸੁਖਬੀਰ ਸਿੰਘ ਬਾਦਲ ਨੇ ਜਦੋਂ 2009 ਦੇ ਵਿੱਚ ਜਲਾਲਾਬਾਦ ਹਲਕੇ ਤੋਂ ਚੋਣ ਲੜੀ ਤਾਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਤਾਂ ਫਿਰ ਜਲਾਲਾਬਾਦ ਹਲਕੇ ਦਾ ਐਸਾ ਵਿਕਾਸ ਕੀਤਾ ਕਿ ਅੱਜ ਚੰਡੀਗੜ੍ਹ ਨੂੰ ਵੀ ਉਹ ਮਾਤ ਪਾਉਂਦਾ ਸੀ ਜਲਾਲਾਬਾਦ ਹਲਕਾ। ਜੋ ਉੱਥੇ ਢਾਣੀਆਂ ਸੀ ਜਾਂ ਉੱਥੇ ਛੋਟੇ ਛੋਟੇ ਪਿੰਡ ਸੀ, ਉੱਥੇ ਆਰਸੀਸੀ ਦੀਆਂ ਸੜਕਾਂ ਬਣਾ ਦਿੱਤੀਆਂ। ਉੱਥੇ ਲਾਈਟ ਜਿਹੜੀ ਕਦੇ ਨਹੀਂ ਗਈ ਸੀ ਬਾਰਡਰ ਏਰੀਏ ਤੇ, ਉੱਥੇ ਲਾਈਟ ਘਰ ਘਰ ਪਹੁੰਚਾ ਦਿੱਤੀ, ਟਰਾਂਸਫਾਰਮ ਰੱਖ ਦਿੱਤੇ। ਸੋ ਸੁਖਬੀਰ ਸਿੰਘ ਬਾਦਲ ਨੇ ਜਲਾਲਾਬਾਦ ਹਲਕੇ ਨੂੰ ਇੰਨਾ ਸੁਧਾਰਿਆ ਕਿ ਲੋਕ ਚੰਡੀਗੜ੍ਹ ਵਾਂਗ ਭੁਲੇਖਾ ਪਾਉਂਦੇ ਸੀ ਕਿ ਚੰਡੀਗੜ੍ਹ ਹੀ ਬਣ ਗਿਆ, ਮਿੰਨੀ ਚੰਡੀਗੜ੍ਹ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਜਲਾਲਾਬਾਦ। ਜਲਾਲਾਬਾਦ ਦੇ ਵਿੱਚ ਕਬੱਡੀ ਵਰਲਡ ਕੱਪ ਕਰਵਾਇਆ ਗਿਆ, ਬਾਹਰੇ ਦੇਸ਼ਾਂ ਤੋਂ ਲੋਕ ਆਏ। ਜਦੋਂ ਲੋਕ ਵਰਲਡ ਕੱਪ ਦੇਖਣ ਵਾਸਤੇ ਜਲਾਲਾਬਾਦ ਸ਼ਹਿਰ ਦੇ ਵਿੱਚ ਘੁੰਮ ਰਹੇ ਸੀ ਤਾਂ ਲੋਕ ਕਹਿੰਦੇ ਸੀ ਕਿ ਇਹ ਚੰਡੀਗੜ੍ਹ ਹੀ ਹੈ। ਸੋ ਅੱਜ ਉਹ ਜਲਾਲਾਬਾਦ ਫਿਰ ਪਛੜ ਗਿਆ। ਜਦੋਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਸਰਕਾਰ ਗਈ ਤਾਂ ਲੋਕ ਅੱਜ ਯਾਦ ਕਰ ਰਹੇ ਨੇ ਬਾਦਲ ਸਰਕਾਰ ਨੂੰ। ਉੱਥੋਂ ਦੇ ਲੋਕ ਜੋ ਅੱਜ ਹੜ੍ਹਾਂ ਦੀ ਸਥਿਤੀ ਵਿੱਚ ਜੂਝ ਰਹੇ ਨੇ, ਉਹ ਅੱਜ ਬਾਦਲ ਸਰਕਾਰ ਦੀ ਜਿਹੜੇ ਉਹ ਪਿਛਲੀਆਂ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ। ਉਹ ਬੀਬੀ ਕਿਸ ਤਰ੍ਹਾਂ ਦੱਸ ਰਹੀ ਹੈ ਸੁਖਬੀਰ ਬਾਦਲ ਨੂੰ ਆਪਣੇ ਹਾਲਾਤ ਕਿ ਜਦੋਂ ਬਾਬਾ ਬਾਦਲ ਸੀਗਾ, ਜੋ ਸਾਬਕਾ ਮੁੱਖ ਮੰਤਰੀ, ਮਰਹੂਮ ਮੁੱਖ ਮੰਤਰੀ, ਉਹਨਾਂ ਨੇ ਜੋ ਇੱਥੇ ਇਲਾਕੇ ਦਾ ਕੀਤਾ ਹੈ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਇਸ ਨੇ ਬੇੜਾ ਗਰਕ ਕਰ ਦਿੱਤਾ। ਜੋ ਹੁਣ ਸਰਕਾਰ ਹੈ, ਇਹ ਜਮਾਂ ਹੀ ਬੇੜਾ ਗਰਕ ਕਰ ਰਹੀ ਹੈ। ਸੋ ਬਾਦਲ ਸੀਐਮ ਜਿਹੜੇ ਕਿ ਉਹਨਾਂ ਨੂੰ ਯਾਦ ਕਰਦੇ ਹੋਏ ਲੋਕਾਂ ਨੇ ਗੁਹਾਰ ਲਗਾਈ ਹੈ ਕਿ ਦੁਬਾਰਾ ਜਦੋਂ ਤੁਸੀਂ ਸੀਐਮ ਬਣੋ ਤਾਂ ਜਲਾਲਾਬਾਦ ਹਲਕੇ ਤੋਂ ਹੀ ਚੋਣ ਲੜਿਆ ਜੇ, ਜਲਾਲਾਬਾਦ ਹਲਕੇ ਦੇ ਲੋਕ ਤੁਹਾਨੂੰ ਵੱਡੇ ਫਰਕ ਨਾਲ ਜਿਤਾ ਕੇ ਭੇਜਣਗੇ। ਸੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਲਾਲਾਬਾਦ ਹਲਕੇ ਦੇ ਵਿੱਚ ਲੋਕਾਂ ਦੀ ਸਾਰ ਲਈ ਗਈ ਔਰ ਕਿਸ ਤਰ੍ਹਾਂ ਉਹ ਬੀਬੀ ਦੱਸ ਰਹੀ ਹੈ, ਤੁਹਾਨੂੰ ਉਹ ਵੀਡੀਓ ਦਿਖਾਉਂਦੇ ਆ। ਉਸ ਬੀਬੀ ਵੱਲੋਂ ਸੁਖਬੀਰ ਬਾਦਲ ਨਾਲ ਗੱਡੀ ਰੋਕ ਕੇ ਗੱਲਬਾਤ ਕੀਤੀ ਜਾ ਰਹੀ ਹੈ।
ਸਾਡੇ ਨਾਲ ਹੀ ਥੱਲੇ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ। ਅਸੀਂ ਬਾਬੇ ਨੂੰ ਯਾਦ ਕਰਦੇ ਹਾਂ। ਸਾਨੂੰ ਪਤਾ ਹੈ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ। ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ।
ਛੇਤੀ। ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਪੁੱਛਦੇ, ਕੋਈ ਕੁਛ ਨਹੀਂ।
ਬਹੁਤ, ਬਹੁਤ ਬੁਰਾ।
ਆਹ ਵੇਖ ਲਓ ਹੁਣ, ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ, ਸਾਰਾ ਐਵੇਂ ਹੀ ਪਿਆ ਏ। ਪਰ ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ। ਅਸੀਂ ਬਾਬੇ ਨੂੰ ਯਾਦ ਕਰਦੇ ਹਾਂ। ਸਾਨੂੰ ਪਤਾ ਹੈ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ। ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸੋ ਇਹ ਸੀ ਜਲਾਲਾਬਾਦ ਹਲਕੇ ਦੇ ਇੱਕ ਬੀਬੀ, ਜਿਸ ਨੇ ਸੁਖਬੀਰ ਸਿੰਘ ਬਾਦਲ ਦੀ ਗੱਡੀ ਰੋਕ ਕੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਲੇ ਕੀਤੇ ਹੋਏ ਕੰਮਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਸ ਹਲਕੇ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਹਲਕੇ ਲਈ ਕੰਮ ਕੀਤੇ ਨੇ। ਸੋ ਅੱਜ ਯਾਦ ਕਰਦੇ ਨੇ ਉਹ ਲੋਕ। ਉਹਨਾਂ ਨੇ ਕਿਹਾ ਕਿ ਤੁਸੀਂ ਦੁਬਾਰਾ ਆਓ ਔਰ ਤੁਸੀਂ ਜਦੋਂ ਸੀਐਮ ਬਣੋਗੇ, ਜਲਾਲਾਬਾਦ ਹਲਕਾ ਸਾਡਾ ਉਦੋਂ ਸੁਧਾਰ ਹੋਵੇਗਾ। ਸੋ ਇਸ ਬੀਬੀ ਦੇ ਵੱਲੋਂ ਸੜਕ ਦੇ ਉੱਪਰ ਗੱਡੀ ਰੋਕ ਕੇ ਜਿਹੜਾ ਗੱਡੀ ਦੇ ਅੱਗੇ ਹੋ ਕੇ ਸੁਖਬੀਰ ਸਿੰਘ ਬਾਦਲ ਨਾਲ ਆਪਣੇ ਦੁੱਖ ਦੱਸੇ ਨੇ।